ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਪਹਿਲਾਂ ਮਾਫੀ ਚਾਹੁੰਦਾ ਤੁਹਾਡੇ ਤੋਂ, ਜਿੱਦਾਂ ਵੀਰ ਨੇ ਗੱਲ ਕਰਤੀ ਉਹ ਵਿਸ਼ਾ ਹੀ, ਕਿਉਂਕਿ ਉਹਨਾਂ ਦੇ ਸਰੂਪ ਤੋਂ ਲੱਗ ਰਿਹਾ, ਚਲੋ ਇਹ ਕੋਈ ਫਰਕ ਨਹੀਂ, ਇਹ ਹੋ ਸਕਦਾ ਕਿਸੇ ਦੇ ਅੰਦਰ ਕੀ ਹੈ ਉਹ ਜਾਣਦਾ ਜਾਂ ਪ੍ਰਮਾਤਮਾ ਜਾਣਦਾ। ਸੋ ਮੈਂ ਗੁਰੂ ਘਰ ਗਿਆ ਹੋਇਆ ਸੀ ਰਾਤ, ਗੋਇੰਦਵਾਲ ਸਾਹਿਬ ਗੁਰਤਾ ਗੱਦੀ ਦਾ ਸਮਾਗਮ ਚੱਲ ਰਿਹਾ ਉੱਥੇ। ਆਉਣ ਲੱਗਿਆ ਤਾਂ ਸਵੇਰੇ ਲੇਟ ਹੋ ਗਿਆ, ਪਰ ਮੇਰੇ ਬਹੁਤ ਸੀਨੀਅਰ ਤੇ ਰਿਸਪੈਕਟਡ ਨੇ ਸਾਰੇ ਜਣੇ, ਇਹਨਾਂ ਤੋਂ ਮਾਫੀ ਚਾਹੁੰਦਾ, ਤੁਹਾਡੇ ਤੋਂ ਮਾਫੀ ਚਾਹੁੰਦਾ। ਔਰ ਰਹੀ ਗੱਲ ਕਿ ਸੰਗਰਾਂਦ ਦਾ ਦਿਨ ਚੁਣਿਆ ਗਿਆ, ਇਹ ਦਿਨ ਮੈਨੂੰ ਲੱਗਦਾ ਕਿ ਮਹਾਰਾਜ ਨੇ ਚੁਣਿਆ ਸਾਡੇ ਵਾਸਤੇ। ਸੰਗਰਾਂਦ ਸੀਗੀ, ਅਸੀਂ ਗੁਰਦੁਆਰੇ ਜਾਂਦੇ ਹਾਂ ਦਸਵੀਂ ਨੂੰ, ਪੂਰਨਮਾਸ਼ੀ ਨੂੰ, ਜਿਹਦਾ ਜਿੱਥੇ ਦਿਲ ਲੱਗਦਾ ਉਹ ਉੱਥੇ ਜਾਂਦਾ। ਪਰ ਮੈਨੂੰ ਲੱਗਦਾ ਕਿ ਸਾਡੀ ਫਿਲਮ ਲਈ, ਕਿਉਂਕਿ ਜਿਵੇਂ ਫਿਲਮ ਹੈ ਪੋਜ਼ਿਟਿਵਿਟੀ ਦਾ ਵਿਸ਼ਾ, ਗੱਲ ਤੁਸੀਂ ਸਾਰੇ ਜਣਿਆਂ ਨੇ ਗੱਲ ਕੀਤੀ ਹੈ ਕਿ ਬੰਦਾ ਪੈਰ ਪੈਰ ਤੇ ਜਿੰਨਾ ਸ਼ੁਕਰਾਨਾ ਕਰੇ ਮਹਾਰਾਜ ਦਾ ਓਨਾ ਘੱਟ ਹੈ। ਸਭ ਤੋਂ ਵੱਡਾ ਸ਼ੁਕਰਾਨਾ ਤਾਂ ਸਾਨੂੰ ਸਾਹਾਂ ਦਾ ਕਰਨਾ ਚਾਹੀਦਾ ਕਿ ਕੋਵਿਡ 'ਚ ਲੱਖਾਂ ਰੁਪਏ ਦੇ ਆਕਸੀਜਨ ਦੇ ਸਿਲੰਡਰ ਮਿਲਦੇ ਸੀ। ਸਭ ਤੋਂ ਵੱਡਾ ਸ਼ੁਕਰਾਨਾ ਰੁੱਖਾਂ ਦਾ ਹੀ ਕਰਨਾ ਚਾਹੀਦਾ, ਇਸ ਕੁਦਰਤ ਦਾ ਕਰਨਾ ਚਾਹੀਦਾ ਜਿਹਨੂੰ ਆਪਾਂ ਬੈਠ ਕੇ ਅੱਗੇ ਲੰਘ ਜਾਂਦੇ ਹਾਂ, ਦੇਖਦੇ ਵੀ ਨਹੀਂ ਵੀ ਕੋਈ ਨਹੀਂ ਯਾਰ, ਜੇ ਛੋਟਾ ਦਰਖਤ ਹੈ ਗੱਡੀ ਲੰਘ ਗਈ ਉਹਦੇ ਉੱਤੇ ਨੂੰ ਕਿੱਡੀ ਕੁ ਗੱਲ ਹੈ। ਸੋ ਮੈਨੂੰ ਲੱਗਦਾ ਕਿ ਹਰ ਇੱਕ ਬੰਦੇ ਦੀ ਸ਼ੁਕਰਾਨੇ ਲਈ ਆਪਦੀ ਇੱਕ ਸੋਚ ਹੈ, ਪਰ ਜਿਹੜੇ ਪਰਿਵਾਰਕ ਰਿਸ਼ਤੇ ਨੇ ਇਸ ਫਿਲਮ 'ਚ ਜਿਹੜੇ ਦਿਖਾਏ ਗਏ ਨੇ, ਜੁਆਇੰਟ ਫੈਮਿਲੀ ਹੈ, ਸਾਂਝੇ ਪਰਿਵਾਰ ਨੇ, ਉਹਨਾਂ ਦੀ ਖੂਬਸੂਰਤੀ ਇਹ ਹੈ ਕਿ ਜਿਹੜਾ ਬੰਦਾ ਉਹਨਾਂ ਪਰਿਵਾਰਾਂ 'ਚ ਵੱਡਾ ਹੁੰਦਾ ਹੈ, ਜਿਹੜੇ ਚਾਚੇ ਤਾਏ ਸਾਰੇ ਇਕੱਠੇ ਰਹਿੰਦੇ ਆ, ਮੈਨੂੰ ਲੱਗਦਾ ਕਿ ਜ਼ਿੰਦਗੀ 'ਚ ਉਹਦੇ 'ਚ ਠਹਿਰਾਅ ਤੇ ਚੀਜ਼ਾਂ ਨੂੰ ਸਹਿਣ ਦੀ ਸ਼ਕਤੀ ਹੈ ਜਿਹੜੀ ਉਹ ਬਹੁਤ ਜ਼ਿਆਦਾ ਹੁੰਦੀ ਹੈ। ਸੋ ਜੱਗੀ ਨੇ ਇਸ ਫਿਲਮ ਨੂੰ ਖੂਬਸੂਰਤ ਬਣਾਇਆ ਔਰ ਜਿੰਨੇ ਵੀ ਅਸੀਂ ਤਾਂ ਸਭ ਤੋਂ, ਮੈਂ ਤੇ ਅੰਮ੍ਰਿਤ ਛੋਟੇ ਆ, ਅਸੀਂ ਹਲੇ ਸਾਡਾ ਸਫ਼ਰ ਨਵਾਂ ਹੈ, ਫਿਲਮਾਂ ਦਾ ਐਕਸਪੀਰੀਅੰਸ ਨਹੀਂ ਹੈਗਾ, ਪਰ ਬਹੁਤ ਕੁਝ ਸਿੱਖੀਦਾ। ਸਾਡੀ ਜਿੰਨੀ ਵੀ ਕੋ ਆਰਟਿਸਟ ਸਾਰੇ ਨਾਲ ਨੇ, ਸੀਨੀਅਰ ਨੇ, ਇਹਨਾਂ ਦਾ ਸਫ਼ਰ ਬੜਾ ਲੰਬਾ ਹੈ ਔਰ ਉਹ ਸਾਰੇ ਸਮੇਂ ਦੇ ਚੱਲਦੇ ਦਰਮਿਆਨ ਫਿਲਮ ਐਡੀ ਖੂਬਸੂਰਤ ਬਣੀ ਹੈ। ਸਿਮਰ ਬਾਈ ਨੇ ਐਡਾ ਕਮਾਲ ਦਾ, ਮਤਲਬ ਬਾਈ ਦੇ ਅਸੀਂ ਸਾਰੇ ਜਣੇ ਫੈਨ ਆ, ਉਹਨਾਂ ਦੀਆਂ ਫਿਲਮਾਂ ਕਮਾਲ ਨੇ, ਪਰ ਸਾਰੀ ਟੀਮ ਨੇ ਰਲ ਕੇ ਮਿਹਨਤ ਕੀਤੀ ਔਰ ਖੂਬਸੂਰਤ ਫਿਲਮ ਬਣ ਕੇ ਆਈ ਔਰ ਪ੍ਰਮਾਤਮਾ ਨੇ ਇਹਨੂੰ ਭਾਗ ਕਿੱਥੋਂ ਲਾਏ ਨੇ, ਜਿੱਥੇ ਵੀਰ ਨੇ ਗੱਲ ਕੀਤੀ ਸੀ। ਮੈਂ ਵਾਰੀ-ਵਾਰੀ ਰੋਜ਼ ਹੀ ਅੰਮ੍ਰਿਤ ਨੂੰ ਕਹਿੰਦਾ ਹੁੰਦਾ ਕਿ ਯਾਰ ਫਿਲਮ ਦਾ ਆਪਣੀ ਦਾ ਗਾਣਾ ਹੈ, ਪਰ ਐਂ ਚਿੱਤ ਕਰੀ ਜਾਂਦਾ ਵੀ ਸੁਣੀ ਜਾਈਏ। ਰੋਜ਼ ਸਾਨੂੰ ਐਂ ਲੱਗਦਾ ਵੀ ਯਾਰ ਇਹ ਅੱਜ ਹੀ ਸੁਣਿਆ ਗਾਣਾ ਹੈ ਔਰ ਕਿੰਨਾ ਖੂਬਸੂਰਤ ਗਾਣਾ ਹੈ। ਸੋ ਪਹਿਲਾ ਹੀ ਗਾਣਾ ਸਾਡਾ ਸੁਪਰ ਹਿੱਟ ਹੈ। ਫਿਲਮ ਦੇ ਟ੍ਰੇਲਰ ਨੂੰ ਇੰਨਾ ਜ਼ਿਆਦਾ ਪਿਆਰ ਮਿਲ ਰਿਹਾ, ਤੁਹਾਡੇ ਸਾਰਿਆਂ ਵੱਲੋਂ ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ। ਔਰ ਅੱਜ ਜਿਹੜੇ ਅਸੀਂ ਕਾਲ 'ਚ ਬੈਠੇ ਹਾਂ, ਮੈਡਮ ਉਹਨਾਂ ਨੂੰ ਕੰਮ ਕਰਦਿਆਂ ਨੂੰ, ਸਰ BN Sharma ਸਾਹਿਬ, ਬਹੁਤ ਚਿਰ ਹੋ ਗਿਆ। ਮੈਨੂੰ ਲੱਗਦਾ ਕਿ ਸਿਨੇਮੇ ਦਾ ਇਹ ਬਿਹਤਰ ਦੌਰ ਹੈ ਜਿਹੜਾ, ਗੱਲ ਇਹ ਨਹੀਂ ਹੈਗੀ, ਅਸੀਂ ਕੱਲ੍ਹ ਵੀ ਗੱਲ ਕਰਦੇ ਸੀ ਕਿ ਪਿਛਲਿਆਂ ਨੇ ਉਹ ਲਾਈਨਾਂ ਪਾਤੀਆਂ, ਰਾਹ ਬਣਾਤੇ, ਅਸੀਂ ਉਹਨਾਂ ਤੇ ਤੁਰੇ ਆ ਰਹੇ ਹਾਂ, ਪਰ ਅਸੀਂ ਹੁਣ ਜਿਹੜੇ ਐਕਸਪੈਰੀਮੈਂਟ ਰਲ ਕੇ ਕਰਦੇ ਹਾਂ, ਉਹ ਐਕਸਪੈਰੀਮੈਂਟਾਂ ਨੂੰ ਲੋਕ ਪਸੰਦ ਬਹੁਤ ਕਰਦੇ ਆ ਔਰ ਉਹ ਸਬਜੈਕਟ ਆਉਣ ਲੱਗੇ ਸਾਡੇ ਸਿਨੇਮੇ 'ਚ ਕਿ ਅਸੀਂ ਮਾਣ ਨਾਲ ਹੁਣ ਦੱਸਣ ਵਾਲੇ ਆ ਵੀ ਅਸੀਂ ਇਸ ਵਿਸ਼ੇ ਤੇ ਫਿਲਮ ਲੈ ਕੇ ਆਏ ਹਾਂ। ਮੇਰੇ ਲੱਗਦਾ ਮੇਰੇ ਲਈ ਇਹ ਸ਼ਬਦ ਟੂ ਅਰਲੀ ਨੇ ਕਿ ਮੈਂ ਇਹੋ ਜਿਹੀਆਂ ਗੱਲਾਂ ਕਰਾਂ, ਕਿਉਂਕਿ ਮੇਰਾ ਗਾਇਕੀ ਦਾ ਖੇਤਰ ਜ਼ਿਆਦਾ ਹੈ, ਫਿਲਮਾਂ ਵਾਲੇ ਮੇਰੀਆਂ ਦੋ ਤਿੰਨ ਹੀ ਆਈਆਂ ਨੇ। ਪਰ ਐਜ਼ ਐਨ ਮੈਂ ਦੇਖਣ ਵਾਲੇ ਦੇ ਤੌਰ ਤੇ ਕਹਿਣਾ ਕਿ ਫਿਲਮਾਂ 'ਚ ਜਿਹੜਾ ਐਕਸਪੈਰੀਮੈਂਟ ਆ ਰਿਹਾ, ਅੱਗੇ ਕਿੰਨੀਆਂ ਚੰਗੀਆਂ ਫਿਲਮਾਂ ਆ ਰਹੀਆਂ ਨੇ, ਪਿੱਛੇ ਕਿੰਨੀਆਂ ਚੰਗੀਆਂ ਫਿਲਮਾਂ ਆਈਆਂ। ਸਭ ਤੋਂ ਖੁਸ਼ੀ ਦੀ ਗੱਲ ਇਹ ਹੈ ਕਿ ਲੋਕ ਐਕਸੈਪਟ ਕਰ ਰਹੇ ਆ ਕਿ ਤੁਸੀਂ ਕੋਈ ਚੰਗੀ ਫਿਲਮ ਬਣਾਓ, ਅਸੀਂ ਤਿਆਰ ਬੈਠੇ ਹਾਂ ਤੁਹਾਡੀ ਫਿਲਮ ਦੇਖਣ ਨੂੰ। ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਸਾਰਿਆਂ ਦਾ।
ਜੀ, ਸਤਿ ਸ਼੍ਰੀ ਅਕਾਲ।
ਇਹੋ ਜਿਹੇ ਹੋਰ ਸ਼ੋਜ਼ ਅਤੇ ਅਪਡੇਟਸ ਲਈ ਸਬਸਕ੍ਰਾਈਬ ਕਰੋ Fivewood ਅਤੇ ਬੈਲ ਆਈਕਨ ਨੂੰ ਕਲਿੱਕ ਕਰਨਾ ਨਾ ਭੁੱਲਣਾ।